ਉਮੀਦ ਕਰਦਾ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਸੋ ਦੋਸਤੋ, ਮੈਂ ਅੱਜ ਨਾ ਯਾਰ ਇੱਕ ਬਹੁਤ ਖਾਸ ਵਿਸ਼ੇ ਤੇ ਗੱਲ ਕਰਨਾ ਚਾਹੁੰਦਾ ਹਾਂ, ਠੀਕ ਆ। ਬਾਕੀ ਜੇ ਕਿਸੇ ਨੂੰ ਮੇਰਾ ਬੋਲ ਮਾੜੇ ਲੱਗਣ, ਕੌੜੇ ਲੱਗਣ, ਪਰ ਸੱਚ ਹਮੇਸ਼ਾ ਕੜਵਾ ਹੀ ਹੁੰਦਾ ਆ। ਕਹਾਵਤ ਹੈ ਨਾ, ਸੱਚ ਹਮੇਸ਼ਾ ਕੜਵਾ ਹੁੰਦਾ ਆ। ਤਾਂ ਗੱਲ ਇਹ ਆ ਕਿ ਯਾਰ ਹਫ਼ਤਾ 10 ਦਿਨ ਉੱਧਰ ਤੇ ਗੱਲ ਬਹੁਤ ਚੱਲ ਰਹੀ ਆ ਯਾਰ। ਸਾਲਾ ਜਦ ਵੀ ਮੈਂ ਫੇਸਬੁੱਕ ਖੋਲਦਾ, ਭਈਆ ਭਜਾਓ।
ਦੋਸਤੋ, ਪੰਜਾਬ ਦੇ ਵਿੱਚ ਲਗਾਤਾਰ ਕੰਮ ਸ਼ੁਰੂ ਹੋ ਚੁੱਕਿਆ ਪ੍ਰਵਾਸੀ ਲੋਕਾਂ ਨੂੰ ਪੰਜਾਬ ਦੇ ਵਿੱਚੋਂ ਬਾਹਰ ਕੱਢਣ ਦਾ।
ਸਵੇਰੇ ਖੋਲ੍ਹਾਂ ਭਈਆ ਭਜਾਓ, ਪੰਜਾਬ ਬਚਾਓ, ਦੁਪਹਿਰੇ ਖੋਲ੍ਹਾਂ ਭਈਆ ਗੰਦ ਪਾਉਂਦੇ ਆ, ਇਹ ਕਰਦੇ ਉਹ ਕਰਦੇ, ਸ਼ਾਮ ਨੂੰ ਸੌਣ ਲੱਗੇ ਤਾਂ ਇਹ ਵੀਡੀਓ।
ਤੇ ਆਹ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ ਵੀ ਪ੍ਰਵਾਸੀਆਂ ਨੂੰ ਧੱਕੇ ਦੇ ਨਾਲ ਪੰਜਾਬ ਦੇ ਵਿੱਚੋਂ ਬਾਹਰ ਕੱਢਿਆ ਜਾ ਰਿਹਾ ਹੈ, ਜਿਹੜੇ ਜ਼ਬਰਦਸਤੀ ਉਠਾ ਰੋਕ ਕੇ ਰੇਹੜੀਆਂ ਲਾਉਂਦੇ ਆ ਤੇ ਪੰਜਾਬੀਆਂ ਨੂੰ ਰੇਹੜੀਆਂ ਨਹੀਂ ਲਾਉਣ ਦਿੰਦੇ।
ਭੈਣ ਚ ਫੇਸਬੁੱਕ ਤੇ ਤਾਂ ਭਰਿਆ ਪਿਆ ਆ, ਜਣਾ ਖਣਾ ਮੋਬਾਈਲ ਲੈ ਕੇ ਜੋ ਨੋਟਿਸ ਕਰਨ ਡਏ ਆ, ਹੈਂ।
ਤੇ ਆਹ ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ।
ਤੇ ਸਾਲੀ ਗੱਲ ਹੋਈ ਉਹ ਆ ਸਟਾਰਟ ਰੋਪੜ ਤੋਂ।
ਬਾਕੀ ਤੁਸੀਂ ਦੱਸੋ ਵੀ ਪੰਜਾਬੀਆਂ ਦਾ ਇਹ ਕੰਮ ਤੁਹਾਨੂੰ ਕਿਵੇਂ ਲੱਗਿਆ, ਦੱਸਿਓ
ਉਹ ਭਈਆਂ ਦੇ ਚੱਲ ਮੁੰਡੇ, ਉਹਨਾਂ ਨੇ ਗਲਤੀ ਕੀਤੀ ਆ, ਉਸ ਤੋਂ ਵੱਡੀ ਗਲਤੀ ਕਰ ਰਹੇ ਪੰਜਾਬੀ। ਉਹਨਾਂ ਨੇ ਚਾਰ ਗਾਲਾਂ ਕੱਢਤੀਆਂ, ਠੀਕ ਆ। ਤੇ ਤੁਸੀਂ ਤਾਂ ਸਾਲੇ 40 ਸਾਲ ਤੋਂ ਗਾਲਾਂ ਕੱਢਦੇ ਆ ਰਹੇ ਆ, ਉਹ ਇੱਕ ਵਾਰੀ ਵੀ ਨਹੀਂ ਬੋਲਦੇ ਆ। ਕਿਉਂ ਨਹੀਂ ਬੋਲਦੇ? ਡਰਦੇ ਆ। ਜੇ ਅਸੀਂ ਬੋਲਿਆ ਇਹ ਮਾਰੂਗੇ ਜਾਂ ਕੁਛ ਵੀ ਕਰ ਸਕਦੇ ਆ, ਹਨਾ। ਤੁਹਾਨੂੰ ਹਮੇਸ਼ਾ ਇੱਜ਼ਤ ਦਿੰਦੇ ਆਉਂਦੇ ਆ। ਸਰਦਾਰ ਬੰਦੇ ਨੂੰ ਸਰਦਾਰ ਜੀ ਕਹਿੰਦੇ ਆ, ਤੇ ਜਿਹੜਾ ਮੋਨਾ ਆ ਆਪਣਾ ਪੰਜਾਬੀ ਭਾਈ, ਉਹਨਾਂ ਨੂੰ ਭਾਜੀ ਭਾਜੀ ਕਰਦੇ ਆ, ਠੀਕ ਹੈ ਜੀ ਭਾਜੀ, ਹਾਂਜੀ ਭਾਜੀ।
ਭਾਜੀ।
ਤੇ ਤੁਸੀਂ ਇੰਨੀ ਗੱਲ ਸੁਣ ਕੇ ਮੱਛਰ ਜਾਂਦੇ ਆ।
ਹਾਂ, ਇਹ ਡਰੇ ਆ।
ਤੁਸੀਂ ਸੋਚਦੇ ਆ ਕਿ ਬਈ ਇਹ ਡਰੇ ਹੋ ਆ।
ਹਾਂ,
ਬਈ ਡਰਿਓ ਕੋਈ ਨਹੀਂ ਹੁੰਦਾ ਆ, ਠੀਕ ਆ।
ਇਹ ਇੱਜ਼ਤ ਦੇਈਦਾ।
ਇਹ ਗੱਲ ਭੁਲੇਖੇ 'ਚ ਆ, ਠੀਕ ਆ। ਗੱਲ ਇਹ ਆ, ਉਹ ਤੁਹਾਨੂੰ ਇੱਜ਼ਤ ਦਿੰਦੇ ਆ ਭਾਈ, ਠੀਕ ਆ। ਤੁਹਾਨੂੰ ਇੱਜ਼ਤ ਹਮੇਸ਼ਾ ਹਜਮ ਨਹੀਂ ਹੁੰਦੀ ਹੈ ਤੁਹਾਨੂੰ ਇੱਜ਼ਤ, ਠੀਕ ਆ। ਉਹ ਗੱਲ ਸ਼ੁਰੂ ਹੋਈ ਤੇ ਉਹ ਗੱਲ ਹੌਲੀ ਹੌਲੀ ਥੱਲੇ ਪੈ ਗਈ, ਠੀਕ ਆ।
ਚਲੋ ਉਹਨਾਂ ਨੂੰ ਚੱਲ
ਉਸ ਤੋਂ ਪਹਿਲਾਂ ਵੀ ਹੋਇਆ ਸੀਗਾ ਆਪਣੇ ਲਾਂਬੜੇ ਉੱਧਰ ਮੁੰਡਾ ਨੇ ਭਈਆਂ ਨੇ ਮਾਰਤਾ ਹੈਗਾ, ਠੀਕ ਆ, ਹਨਾ। ਉਹ ਵੀ ਗੱਲ ਦਾ ਹੋ ਗਿਆ, ਫੜ ਲੈ, ਸਜ਼ਾ ਮਿਲ ਗਈ, ਠੀਕ ਆ, ਹਨਾ। ਤੇ ਉਸ ਤੋਂ ਬਾਅਦ ਆ ਗਿਆ ਆਪਣਾ ਹੜ੍ਹ ਆ ਗਿਆ, ਤੇ ਹੜ੍ਹਾਂ ਵੱਲ ਧਿਆਨ ਹੋ ਗਿਆ, ਉਹ 'ਚ ਵੀ ਪੰਜਾਬੀ ਮੱਛਰ ਗਏ। ਸਾਨੂੰ ਨਹੀਂ ਚਾਹੀਦੀ ਲੋੜ ਮੋਦੀ ਦੀ, ਨਹੀਂ ਚਾਹੀਦੀ ਆ, ਇਹ ਨਹੀਂ ਚਾਹੀਦੀ ਆ, ਕੋਈ ਯੂਪੀ ਭਈਆ ਨਹੀਂ ਖੜਦਾ ਆ, ਹੈਂ। ਪੰਜਾਬੀਆਂ ਤੋਂ ਜਿਉਂ ਲੁੱਟਿਆ ਸਾਲ ਸਾਲ ਦਾ, ਪਹਿਲਾਂ ਤੁਸੀਂ ਸਾਲੇ ਦਾਨ ਵੀ ਕਰਤਾ, ਬਾਅਦ ਚ ਸਾਲੇ ਉਹਨਾਂ ਨੂੰ ਤੁਸੀਂ ਸੁਣਾਈ ਵੀ ਜਾਂਦੇ ਆ, ਠੀਕ ਆ।
ਇਹ ਵੀ ਦਾਨ ਕਿਹੜਾ ਲੱਗ
ਚੱਲ ਕੋਈ ਨਹੀਂ, ਜੇ ਕਰ ਲਿਆ ਕਰ ਲਿਆ, ਤੁਸੀਂ ਰੱਬ ਵੱਲੋਂ ਦਾਨ ਕੀਤਾ ਆ, ਪਰ ਗਲਤ ਆ ਯਾਰ ਨਾ, ਦਾਨ ਕਰਕੇ ਕਦੇ ਸੁਣਾਉਣਾ ਨਹੀਂ ਚਾਹੀਦਾ ਹੈਗਾ ਆ, ਠੀਕ ਆ। ਖਾਸ ਕਰ ਜੇ ਭਈਆ ਕੋਈ ਮੇਰੇ ਖਿਆਲ ਨਾਲ ਆਉਂਦਾ ਆ ਲੈਣ ਰਾਸ਼ਨ, ਤਾਂ ਦੌੜਾ ਦਿੰਦੇ ਆ ਪੰਜਾਬੀ, ਇਹਨਾਂ ਨੂੰ ਨਾ ਦਿਓ, ਇੱਦਾਂ ਨਾ ਕਰੋ। ਇੱਕ ਵੀਡੀਓ ਦੇਖੀ ਆ ਬੁੜੀ ਦੀ ਮੈਂ, ਜਿਉਣ ਲੱਗੀ ਯਾਰ, ਕਿਉਂ ਇਨਸਾਨ ਨਹੀਂ ਆ, ਹੈਂ? ਉਹਦਾ ਨਹੀਂ, ਉਹਦੇ ਬੱਚੇ ਨਹੀਂ ਆ ਜਾਂ ਉਹਨਾਂ ਦੇ ਢਿੱਡ ਨਹੀਂ ਲੱਗਾ ਆ, ਤੁਹਾਡੇ ਪੰਜਾਬ 'ਚ ਰਹਿੰਦਾ ਆ, ਕੰਮ ਹੀ ਕਰਦਾ ਆ, ਹਨਾ। ਤੇ ਉਸ ਤੋਂ ਬਾਅਦ ਚਲੋ ਯਾਰ ਭਾਈ, ਆਹ ਤਾਂ ਘਟਨਾ ਮੈਂ ਕਹਿੰਦਾ ਸਾਲੇ ਨੂੰ ਸਜ਼ਾ ਭਈਏ ਨੂੰ ਬਹੁਤ ਦੇਣੀ ਚਾਹੀਦੀ ਸੀਗੀ, ਠੀਕ ਆ। ਪਰ ਹੁਣ ਜੇ ਉਹਨੂੰ ਫੜ ਲਿਆ ਪੁਲਿਸ ਵਾਲੇ, ਉਹ ਆਪਣਾ ਕਰਨਗੇ ਹਨਾ। ਫਾਂਸੀ ਚਾਹੁੰਦੇ ਆ, ਜੇ ਇੰਨੇ ਹੀ ਤੁਹਾਡੇ 'ਚ ਦਲੇਰੀ ਸੀ, ਉਸੇ ਟਾਈਮ ਕਿਉਂ ਨਹੀਂ ਮਾਰਿਆ ਉਹਨੂੰ? ਹੈਂ? ਉਸ ਟਾਈਮ ਤਾਂ ਸਾਲਾ ਕੋਈ ਮੂਹਰੇ ਆਇਆ ਹੀ ਨਹੀਂ। ਇੰਨੇ ਜਣੇ ਸੀਗੇ, ਮਾਰ ਦਿੰਦੇ ਇੱਕ ਅੱਧਾ ਭੈਣ ਚੋ, ਜੇ ਏਡੇ ਵੱਡੇ ਦਲੇਰ ਸੀਗੇ। ਹੁਣ ਤੁਸੀਂ ਉਹ ਗੱਲ ਨੂੰ ਲੈ ਕੇ ਜਿਉਣ ਲੱਗੇ ਆ, ਭਈਆਂ ਨੇ ਗੰਦ ਪਾਇਆ ਆ, ਭਈਆਂ ਨੇ ਇਹ ਕੀਤਾ ਆ। ਸਾਲਿਓ, ਤੁਹਾਨੂੰ ਪਹਿਲਾਂ ਨਹੀਂ ਨਜ਼ਰ ਆਉਂਦਾ?
ਭਈਆਂ ਨੂੰ ਭਜਾਓ।
ਹੁਣ ਤੁਸੀਂ ਲੱਗੇ ਹੋ ਭਈਆ ਭਜਾਓ, ਪੰਜਾਬ ਬਚਾਓ, ਭਈਆ ਭਜਾਓ, ਪੰਜਾਬ ਬਚਾਓ। ਨਹੀਂ, ਤੁਹਾਨੂੰ ਸਾਲੇ ਪਹਿਲਾਂ ਅੰਨ੍ਹੇ ਸੀਗੇ।
ਹਾਂ, ਹੁਣ ਤਾਂ ਮਰ ਜਾਣਾ।
ਮੈਂ ਗਾਲਾਂ ਕੱਢਣਾ ਨਹੀਂ ਚਾਹੁੰਦਾ ਆ, ਪਰ ਸਾਲਾ ਦਿਮਾਗ ਪਰ ਗੁੱਸਾ ਆ ਗਿਆ ਪਿਆ, ਤੁਸੀਂ ਜਿਉਂ ਲੱਗੇ ਹੋ ਆ, ਫੈਕਟ ਦੀ ਕੋਈ ਗੱਲ ਨਹੀਂ ਕਰਦਾ ਹੈ, ਕਿਹਨੇ ਵਾੜੇ ਆ, ਕਿਹਨੇ ਕੀ ਕੀਤਾ ਆ। ਜਿਨ੍ਹਾਂ ਨਾਲ ਕਰਨਾ ਚਾਹੀਦਾ ਆ, ਉਹਨਾਂ ਨਾਲ ਤੁਹਾਡੇ 'ਚ ਹਿੰਮਤ ਨਹੀਂ ਪੈਂਦੀ। ਫੈਕਟਰੀਆਂ ਦੇ ਮਾਲਕ ਨਾਲ ਬਾਹ ਪਾਉਣ ਨੂੰ ਤੁਹਾਡੇ 'ਚ ਹਿੰਮਤ ਨਹੀਂ ਕਿਸੇ ਦੀ, ਹੈਂ? ਕਿ ਨਹੀਂ ਕਿਉਂ ਰੱਖਿਆ ਆ ਭਈ ਆ, ਇਹਦੇ ਨਾਲ ਨਹੀਂ ਚੱਲਣਾ, ਠੀਕ ਆ, ਭਈਆ ਬਿਨਾਂ ਨਹੀਂ ਚੱਲਣਾ। ਆ ਗੰਨੇ ਦੀ ਵੀ ਆ ਜਾਣੀ ਆ ਖੇਤੀ, ਕਰ ਲੂਗਾ ਕੋਈ ਪੰਜਾਬੀ? ਇਹ ਗੁਆਂਢ ਘਾਟ ਜਾਣੀ ਆ ਪੰਜਾਬੀਆਂ ਦੀ, ਨਹੀਂ ਹੋਣਾ ਆ। ਚੱਲ ਮੰਨਦਾ ਹੋਊਗੀ ਵੀ, ਜ਼ੋਰ ਲਾ ਲੂਗੇ, ਕਰ ਲੂਗੇ, ਨਸ਼ਾ ਕਰਕੇ ਕਰ ਲੈਣ, ਜੋ ਵੀ ਕਰ ਲੈਣ। ਨਸ਼ੇ ਭੈਣ ਚੋ ਸਾਰੇ ਪੰਜਾਬੀ ਕਰਦੇ, ਬਦਨਾਮ ਕਿਹਨੂੰ ਕਰਦੇ ਆ? ਭਈਆਂ ਨੂੰ। ਭਈਆ ਬਈ ਦਾਰੂ, ਤਮਾਕੂ, ਬੀੜੀ, ਇਹ ਤੋਂ ਬਿਨਾਂ ਨਹੀਂ ਖਾਂਦੇ ਆ, ਠੀਕ ਆ। ਤੇ ਜਿਹੜੇ ਆ ਪੰਜਾਬੀ ਜੱਟਾ ਕੋਈ ਸਾਲਾ ਛੱਡਦਾ ਹੀ ਨਹੀਂ ਆ, ਠੀਕ ਹੈ। ਬਦਨਾਮੀ ਕਿਹਦੀ? ਭਈਆਂ ਦੀ। ਭਈਏ ਲੁੱਟਦੇ ਆ, ਭਈਏ ਚੋਰੀ ਕਰਦੇ ਆ। ਸਾਲੇ ਭਈਆਂ ਨਾਲੋਂ ਜ਼ਿਆਦਾ ਗਿਣਤੀ ਪੰਜਾਬੀ ਕਰਦੇ ਆ। ਖਾਸ ਕਰ ਜਿਹੜੇ ਨਸ਼ੇੜੀ ਆ, ਮੋਬਾਈਲ ਖੋਹ ਲੈਂਦੇ ਆ ਭਈਆਂ ਦਾ। ਇਹਨਾਂ ਨੂੰ ਪਤਾ ਆ ਭਈਆਂ ਨੇ ਕੋਈ ਕੰਪਲੇਂਟ ਪਾਉਣੀ ਨਹੀਂ ਆ, ਠੀਕ ਹੈ। ਉਹ ਵੀ ਵਿਚਾਰੇ ਡਰੇ ਹੁੰਦੇ ਆ ਕਿ ਅੱਜ ਜੇ ਕਰਾਂਗੇ ਇਹਨਾਂ ਦੀ, ਕੱਲ੍ਹ ਨੂੰ ਮਾਰਨ ਆਉਣਗੇ, ਕਿਉਂਕਿ ਇਹਨਾਂ ਦੇ ਸਾਲੇ ਦਿਮਾਗ ਖਾਲੀ ਭੁੱਸਰੇ ਹੋ ਆ, ਨਸ਼ਾ ਕਰ ਕਰ ਇਹਨਾਂ ਦਾ ਦਿਮਾਗ ਸੁੰਨ ਹੋਏ ਪਏ ਆ, ਠੀਕ ਆ, ਮਾਰ ਦਿੰਦੇ ਆ ਯਾਰ, ਠੀਕ ਆ। ਉਹ ਨਹੀਂ ਇੱਧਰ ਤੁਹਾਡੇ ਵਾਂਗੂ ਧਰਨਾ ਲਾਉਂਦੇ ਆ, ਬਹੁਤ ਕੁਝ ਹੁੰਦਾ ਉਹਨਾਂ ਨਾਲ ਵੀ, ਠੀਕ ਆ। ਗਲਤ ਬੰਦਾ ਹਰ ਧਰਮ 'ਚ ਆ, ਹਰ ਜਾਤੀ 'ਚ ਆ, ਪਰ ਖਾਸ ਕਰ ਜਿਹੜਾ ਬਲਾਤਕਾਰੀ ਆ, ਉਹਦਾ ਕੋਈ ਦੀਨ ਧਰਮ ਨਹੀਂ ਆ। ਸਿੱਖ 'ਚ ਵੀ ਆ, ਈਸਾਈਆਂ 'ਚ ਵੀ ਆ, ਮੁਸਲਮਾਨਾਂ 'ਚ ਵੀ ਆ ਤੇ ਹਿੰਦੂਆਂ 'ਚ ਵੀ ਆ, ਠੀਕ ਆ। ਪਰ ਤੁਸੀਂ ਯਾਰ ਇੱਕ ਕਮਿਊਨਿਟੀ ਨੂੰ ਬਦਨਾਮ ਕਰੀ ਜਾਂਦੇ ਹਰ ਚੀਜ਼ 'ਚ, ਭਈਏ ਰੇਹੜੀ ਤੋੜੀ ਜਾਂਦੇ ਆ, ਕੋਈ ਆ ਰਿਹਾ ਪਿੰਡ 'ਚ ਸਬਜ਼ੀ ਵੇਚਣ, ਜਿਉਂ ਲੱਗੇ ਹੋ, ਹਰ ਕੋਈ ਮੋਬਾਈਲ ਕੱਢ ਕੇ ਲਿਆ ਬਈ ਆਪਣਾ ਦਿਖਾ ਆਧਾਰ ਕਾਰਡ, ਵੈਰੀਫਿਕੇਸ਼ਨ। ਸਾਲਿਓ, ਪਹਿਲਾਂ ਕਿੱਥੇ ਮਰੇ ਹੋ ਸੀਗੇ ਜਦ ਆਏ ਸੀਗੇ? ਹੁਣ ਤੁਸੀਂ ਸਟੇਸ਼ਨਾਂ ਜਾ ਕੇ ਜਿਉਂ ਲੱਗੇ ਹੋ ਆ ਕਰਨ ਕਿ ਬਈ ਵੈਰੀਫਿਕੇਸ਼ਨ ਕਰਨੀ ਆ ਇਹਨਾਂ ਦੀ, ਇਹ ਕਰਨੀ ਆ। ਅਸੀਂ ਇਹੀ ਕਰਨ ਜੋਗੇ ਆ।
ਠੀਕ ਹੈ, ਪਹਿਲਾਂ ਜਿਨ੍ਹਾਂ ਨੇ ਲੈ ਲਏ, ਥੈਂ ਲੈ ਲਏ, ਜ਼ਮੀਨ ਪਰ ਲੈ ਲਈ, ਆਧਾਰ ਕਾਰਡ ਬਣ ਗਏ, ਹੁਣ ਤੁਹਾਨੂੰ ਚੇਤਾ ਹੋਣਾ ਆ। ਤੁਸੀਂ ਕੰਮ ਵੀ ਉਹਨਾਂ ਤੋਂ ਲੈਣਾ ਚਾਹੁੰਦੇ ਆ ਤੇ ਪਿੱਠ ਪਿੱਛੇ ਬਦਨਾਮੀ ਵੀ। ਦੋ ਮੂੰਹੇ ਆ ਤੁਸੀਂ, ਦੋ ਮੂੰਹੇ।
ਜਿਨ੍ਹਾਂ ਨੇ ਮਕਾਨ
ਜਿਹੜੇ ਕਹਿੰਦੇ ਦੋ ਮੂੰਹਾਂ ਸੱਪ ਨਾ, ਦੋ ਮੂੰਹੇ ਗੱਲਾਂ ਕਰਦੇ, ਦੋਗਲੇ ਵਾਲੀਆਂ। ਠੀਕ ਆ, ਕੰਮ ਵੀ ਉਹਨਾਂ ਤੋਂ ਕਰਾਉਂਦੇ ਆ।
ਜਿਨ੍ਹਾਂ ਨੇ ਲਾਖੋਂ ਸੰਪਤੀ ਪਾਈ ਆ, ਭਈਏ ਨੇ ਮਕਾਨ ਪਾਈ, ਇੱਥੇ ਕੋਠੀ ਬਣਾਈ ਆ।
ਯਾਰ, ਏਦਾਂ ਨਹੀਂ ਚੱਲਣਾ ਭਾਜੀ, ਗਲਤ ਗੱਲ ਆ।
ਉਹਨੂੰ ਕਿੱਦਾਂ
ਤੁਸੀਂ ਲੜਾਈ ਲਗਵਾਉਣਾ ਚਾਹੁੰਦੇ ਆ। ਹੁਣ ਤੁਸੀਂ ਕਹਿ ਰਹੇ ਆ ਚਲੋ ਭਈਏ ਨੇ ਗਲਤੀ ਕੀਤੀ, ਉਹਨੂੰ ਸਜ਼ਾ ਮਿਲਣੀ ਚਾਹੀਦੀ ਆ। ਪਰ ਆਹ ਜਿਹੜੇ ਦਲੇਰ ਬਣਦੇ, ਉਦੋਂ ਮਰੇ ਪਏ ਸੀ, ਮਾਰ ਦਿੰਦੇ। ਹੁਣ ਜਿਉਣ ਲੱਗੇ ਹੋ ਤੁਸੀਂ, ਇੱਕ ਬੰਦੇ ਦੀ ਗਲਤੀ ਤੁਸੀਂ ਸਾਰੀ ਕਮਿਊਨਿਟੀ ਨੂੰ ਕੱਢ ਰਹੇ ਆ। ਵੀ ਗਲਤ ਗੱਲ ਆ। ਜੇ ਇਹ ਚਿੰਗਾਰੀ ਹੋਰ ਵੀ ਸਟੇਟਾਂ ਵਾਲੇ ਦੇਖ ਰਹੇ ਆ, ਜਿੱਦਣ ਇਹ ਚਿੰਗਾਰੀ ਉੱਠੀ ਬਈ, ਖਾਸ ਕਰ ਨੁਕਸਾਨ ਪੰਜਾਬੀਓ ਪੰਜਾਬ ਦਾ ਹੀ ਹੋਣਾ ਆ। ਠੀਕ ਆ।
ਤੁਹਾਡੀ ਬੇਇੱਜ਼ਤੀ ਹੋਣੀ, ਤੁਹਾਡੀ।
ਬਈ ਪੰਜਾਬ 'ਚ ਉਹ ਵਿਚਾਰੇ ਜਿਹੜੇ ਚੰਗੇ ਬੰਦੇ ਆ, ਜਿਹੜਾ ਬੰਦਾ ਪੰਜਾਬੀ ਲੈ ਰਿਹਾ ਹੈ ਸਪੋਰਟ, ਉਹ ਫੈਕਟ ਦੇ ਆਧਾਰ ਤੇ ਗੱਲ ਕਰ ਰਿਹਾ ਆ। ਤੁਹਾਡੇ ਵਾਂਗੂ ਉੱਦਾਂ ਨਹੀਂ ਹਵਾ 'ਚ ਤੀਰ ਮਾਰੀ ਜਾਂਦਾ ਹੈ, ਬਈ ਆ ਕੱਢੋ, ਇਹ ਕਰੋ, ਉਹ ਕਰੋ। ਸਾਲਿਓ, ਜਿਨ੍ਹਾਂ ਨੂੰ ਕਹਿਣਾ ਚਾਹੀਦਾ ਹੈ, ਸਰਕਾਰਾਂ ਨੂੰ ਕਹੋ, ਉਹ ਲਾ ਪਾਸ ਕਰਨਗੀਆਂ, ਫੇਰ ਹੀ ਚੱਲ ਜਾਣਗੇ। ਠੀਕ ਹੈ, ਜਿੱਦਾਂ ਇਹਨਾਂ ਦੇ ਥੈਂ ਆ, ਉੱਦਾਂ ਪੰਜਾਬੀਆਂ ਨੇ ਬੜਾ ਭੈਣ ਚੋ ਉੱਥੇ ਬਣਾਇਆ ਆ, ਹੈਂ? ਆਪਣੇ ਪੰਜਾਬੀਆਂ ਨੇ ਵੀ ਤਾਂ ਬਣਾਇਆ ਹੀ ਆ ਉੱਥੇ। ਬਈ 400-400 ਏਕੜ ਜ਼ਮੀਨਾਂ ਆ ਪੰਜਾਬੀ ਦੀਆਂ ਯੂਪੀ 'ਚ, ਠੀਕ ਹੈ, ਖਰੇ ਖਰੇ ਬੰਦੇ ਆ, ਭੈਣ ਚੋ ਫੈਕਟਰੀਆਂ ਲਾਈਆਂ ਆ। ਤੁਸੀਂ ਸਭ ਤੁੜਾਉਣਾ ਚਾਹੁੰਦੇ ਆ। ਠੀਕ ਆ, ਬਿਹਾਰ ਚ ਲਾਈਆਂ ਆ, ਮਹਾਰਾਸ਼ਟਰ ਚ ਲਾਈਆਂ ਆ। ਜਿੱਦਣ ਉੱਦਣ ਉੱਥੋਂ ਚਿੰਗਾਰੀ ਚੜ੍ਹ ਗਈ ਤਾਂ ਤੁਸੀਂ ਉਹੀ ਚਾਹੁੰਦੇ ਆ ਕਿ ਲੜਾਈ ਲੱਗ ਜਾਵੇ। ਠੀਕ ਆ, ਚੰਗੀ ਗੱਲ ਨਹੀਂ ਆ। ਚੱਲ ਜੋ ਬੀਤ ਗਿਆ ਸੋ ਬੀਤ ਗਿਆ, ਠੀਕ ਆ, ਬਾਰ-ਬਾਰ ਉਹੀ ਚੀਜ਼ਾਂ ਨਹੀਂ ਕਰੀਦੀਆਂ ਆ, ਠੀਕ ਆ। ਯਾਰ, ਪੰਜਾਬੀ ਕੋਈ ਕੰਮ ਕਰਕੇ ਰਾਜੀ ਨਹੀਂ ਆ, ਠੀਕ ਆ। ਜਿਹੜੇ ਪੰਜਾਬੀ ਆ, ਹੁਣ ਲਾਲੇ ਰੱਖ ਲਓ, ਦੁਕਾਨਾਂ ਤੇ ਰੱਖ ਲਓ, ਅਗਲਿਆਂ ਨੂੰ 10 ਬੰਦਿਆਂ ਦੀ ਲੋੜ ਆ। ਜੇ ਪੰਜਾਬੀ ਆਊਗਾ, ਮਹੀਨੇ 10 ਛੁੱਟੀਆਂ ਕਰੂਗਾ, ਕਹੂਗਾ ਤੇ ਮੇਰੀ ਮਾਮੀ ਬਿਮਾਰ ਆ, ਮੇਰੀ ਨਾਨੀ ਬਿਮਾਰ ਆ, ਮੇਰਾ ਆਹ ਮਰ ਗਿਆ, ਮੇਰੇ ਉੱਥੇ ਪਿਆ ਆ। ਏਦਾਂ ਹੀ ਝੂਠ ਮਾਰ ਮਾਰ ਨਿਕਲ ਜਾਂਦੇ ਆ। ਅਗਲੇ ਦਾ ਕੰਮ ਤਾਂ ਖੜ ਗਿਆ।
ਆਪਣਾ
ਠੀਕ ਆ, ਐਸ ਕਰਕੇ ਉਹ ਯਾਰ ਚੱਲ ਜੇ ਤੁਹਾਡੇ 'ਚ ਹੈ, ਕਰੋ ਨਾ, ਏਦਾਂ ਰੋਕੋ ਤਾਂ ਨਾ ਕਿਸੇ ਨੂੰ ਰੋਜੀ ਰੋਟੀ ਤੋਂ। ਵੈਸੇ ਕੋਈ ਰੋਕ ਵੀ ਨਹੀਂ ਸਕਦਾ ਆ, ਠੀਕ ਹੈ। ਭਾਰਤ ਕਾਨੂੰਨ ਆਜ਼ਾਦ ਮੁਲਕ ਆ, ਤੁਹਾਡੇ ਇਕੱਲਿਆਂ ਦਾ ਨਹੀਂ ਆ ਕਿ ਪੰਜਾਬ 'ਚ ਕੋਈ ਆ ਨਹੀਂ ਸਕਦਾ, ਕੋਈ ਕੰਮ ਨਹੀਂ ਕਰ, ਹਰ ਜਗ੍ਹਾ ਜਾ ਕੇ ਕਰ ਸਕਦਾ ਆ, ਕੋਈ ਰੋਕ ਨਹੀਂ ਸਕਦਾ। ਹਾਂ, ਤੁਸੀਂ ਇਸ ਲਾਅ ਪਾਸ ਕਰਾ ਸਕਦੇ ਆ, ਆਪਣੀ ਸਰਕਾਰ ਨੂੰ ਕਹੋ, ਭਗਵੰਤ ਮਾਨ ਜੀ ਨੂੰ ਕਹੋ ਕਿ ਵੀ ਹੁਣ ਤੋਂ ਇਹਨਾਂ ਭਈਆਂ ਦਾ ਆਧਾਰ ਕਾਰਡ ਬਣਨਾ ਬੰਦ, ਕੰਮ ਲਈ ਆਉਂਦੇ ਆ, ਕੰਮ ਕਰਨ ਤੇ ਜਾਣ।
ਹੁਣ ਤੋਂ ਕਰਾ ਸਕਦੇ ਆ, ਪਰ ਜੋ ਪਹਿਲੇ ਉਹਨਾਂ ਦੀ ਤੰਗ ਨਾ ਕਰੋ।
ਜਿਹੜੇ ਬਣੇ
ਜਿੱਦਣ ਉਹਨਾਂ ਨੇ ਇਦਾਂ ਕਰਤਾ ਤਾਂ ਯਾਰ ਬਹੁਤ ਨੁਕਸਾਨ ਹੋਣਾ। ਮੈਂ ਨਹੀਂ ਚਾਹੁੰਦਾ ਯਾਰ ਇਹ ਚੀਜ਼ ਹੋਵੇ। ਖਾਸ ਕਰ ਜਿਹੜੇ ਬੰਦੇ ਇਦਾਂ ਫੈਕਟ ਦੇ ਆਧਾਰ ਤੇ ਗੱਲ ਕਰ ਰਹੇ ਆ, ਉਹਨਾਂ ਤੋਂ ਹੀ ਮਾੜਾ ਕਹਿਣ ਲੱਗ ਪੈਂਦੇ ਆ। ਜਿਹੜਾ ਪੰਜਾਬੀ ਕਹਿੰਦੇ ਤੁਸੀਂ ਭਈਆਂ ਦਾ ਪੱਖ ਹੈ, ਜਵਾਈ ਹੈ, ਇਹ ਆ, ਉਹ ਆ। ਮਹਾਰਾਜ, ਉਹ ਫੈਕਟ ਦੇ ਆਧਾਰ ਤੇ ਗੱਲ ਕਰਦੇ ਆ, ਤੁਹਾਡੇ ਵਾਂਗੂ ਹਵਾ 'ਚ ਨਹੀਂ ਗੱਲ ਕਰਦੇ ਆ, ਠੀਕ ਆ? ਤੁਸੀਂ ਤਾਂ ਭੇਡ ਚਾਲ ਆ ਸਾਲੇ, ਇੱਕ ਦੇ ਪਿੱਛੇ ਇੱਕ ਲੱਗ ਜਾਂਦੇ ਆ। ਕੋਈ ਸਰਚ ਨਹੀਂ ਕਰਦਾ, ਕੋਈ ਫੈਕਟ ਨਹੀਂ ਲੱਭਦਾ, ਠੀਕ ਆ? ਹਰ ਗੱਲ ਕਰੋ ਫੈਕਟ ਦੇ ਆਧਾਰ ਤੇ, ਐਵੇਂ ਨਹੀਂ ਉੱਤੇ ਹਵਾ 'ਚ ਤੀਰ ਮਾਰੀ ਜਾਈਦੇ ਆ। ਹੁਣ ਤੁਸੀਂ ਕੋਈ ਕਹਿ ਰਿਹਾ ਇਹ ਜੀ 30 ਰੁਪਏ ਦੀ ਟਿਕਟ ਲੈ ਕੇ ਆ ਜਾਂਦੇ। ਬਾਈ, ਸਰਕਾਰ ਨੇ ਜਿੰਨਾ ਰੇਟ ਰੱਖਿਆ ਟਿਕਟ ਦਾ, ਉਨੇ ਹੀ ਲੈ ਕੇ ਆਉਣਗੇ। ਤੁਹਾਡਾ ਲਾਲਚ ਵੱਡਾ ਆ, ਤੁਸੀਂ ਪੰਜਾਬ ਛੱਡ ਛੱਡ ਨੱਠਦੇ ਆ ਬਾਹਰ। ਇੱਥੇ ਭੈਣ ਚੋ ਤੁਹਾਨੂੰ ਸ਼ਰਮ ਆਉਂਦੀ ਆ?
ਟੋਇਲਟਾਂ ਧੋਣ।
ਹੈਂ? ਉੱਥੇ ਭਾਵੇਂ ਤੁਸੀਂ ਭੈਣ ਚੋ ਟੋਇਲਟਾਂ ਧੋਵੋ, ਜੋ ਮਰਜ਼ੀ, ਬਹੁਤ ਕੁਝ ਕਰ ਰਹੇ ਆ, ਗੰਦ ਪਾਇਆ ਆ ਉੱਥੇ।
ਇੰਗਲੈਂਡ ਵਾਲੇ ਕੱਢਦੇ ਆ।
ਨਸ਼ਾ ਪੰਜਾਬੀ ਵੇਚ ਰਹੇ ਆ।
ਇੰਗਲੈਂਡ ਵਾਲੇ ਕੱਢੀ ਜਾਂਦੇ ਬਾਹਰ।
ਕ੍ਰਿਮੀਨਲ ਆ, ਬਹੁਤ ਕੁਝ ਇਹ ਯਾਰ ਉੱਥੇ ਚੱਲ ਰਿਹਾ। ਤੁਸੀਂ ਉਹ ਚੀਜ਼ਾਂ ਨਹੀਂ ਵਾਇਰਲ ਕਰਨੀਆਂ, ਠੀਕ ਹੈ? ਆ ਭਈਏ ਨੇ ਬਲਾਤਕਾਰ ਕੀਤਾ, ਉਹ ਜਿਹੜੇ ਤਿੰਨ ਪੰਜਾਬੀ ਮੁੰਡਿਆਂ ਨੇ ਕੀਤਾ, ਉਹਨੂੰ ਕੌਣ ਪੁੱਛਦਾ? ਉਹ ਤਾਂ ਗੱਲ ਥੱਲੇ ਆ, ਬਸ ਭਈਆ ਭਜਾਓ, ਭਈਆ ਭਜਾਓ, ਹੈਂ? ਤੁਹਾਡੇ ਜੇ ਹੁਣ ਮੈਂ ਕਹਿ ਦਵਾਂ ਪੰਜਾਬੀਆਂ ਪਾਰਟੀ ਨੇ ਗਲਤ ਕੰਮ ਕੀਤਾ ਹੈ ਕੁੜੀ ਨਾਲ, ਉਹ ਵੀ ਗੁਰਦੁਆਰੇ 'ਚ, ਹੈਂ, ਉਦੋਂ ਨਹੀਂ ਤੁਹਾਨੂੰ ਇਦਾਂ ਲੱਗਾ ਕਿ ਬਈ ਸਾਡੇ ਧਰਮ 'ਚ ਜੇ ਆਹ ਕਰ ਦਿੱਤਾ ਆ, ਬੇਅਦਬੀ ਹੋ ਗਈ ਆ, ਇਹ ਹੋ ਗਈ ਆ, ਹੈਂ? ਉਹਨੂੰ ਨਹੀਂ ਫੜਤਾ, ਉਹ ਵੀ ਗੁਰਦੁਆਰੇ 'ਚ ਕੀਤਾ ਪੰਜਾਬੀ ਉਹ।
ਉਹ ਲੁਕੋ ਦਿੰਦੇ ਗੱਲ।
ਸਾਲੇ ਤੁਸੀਂ ਦੱਲੇ ਆ, ਦਲਾਲੀ ਵਾਲਾ ਕੰਮ ਕਰ ਰਹੇ ਆ, ਦੋ ਮੂੰਹੇ ਵਾਲੀ, ਦੋਗਲਾਪਨ, ਠੀਕ ਆ? ਕੰਮ ਵੀ ਭਈਆਂ ਤੋਂ ਲੈਣਾ ਆ। ਆ ਜਿਹੜੇ ਭੈਣ ਚੋ ਫੇਸਬੁੱਕ ਤੇ ਲੱਗੇ ਹੋ ਨਾ ਗਾਲਾਂ ਕੱਢਣ, ਇਹ ਭੈਣ ਚੋ ਤੇ ਰਾਤ ਨੂੰ ਗਾਲਾਂ ਕੱਢਦੇ ਆ, ਦਿਨੇ ਉਹਨਾਂ ਦੇ ਰੇਹੜੀਆਂ ਤੇ ਜਾਂਦੇ ਆ। ਉਹਨਾਂ ਦਾ ਜੂਸ ਪੀਣਗੇ, ਉਹਨਾਂ ਤੋਂ ਬਰਗਰ ਖਾਣਗੇ, ਉਦੋਂ ਨਹੀਂ ਉਹਨਾਂ ਨੂੰ ਬੋਲਣਗੇ। ਇਹਨੂੰ ਕਹਿੰਦੇ ਦੋਗਲਾਪਨ। ਠੀਕ ਆ?
ਮੂੰਹ 'ਚ ਨਹੀਂ ਕਹਿੰਦੇ।
ਸਾਲੇ ਅੰਦਰੋਂ ਨਫ਼ਰਤ ਰੱਖਦੇ ਆ ਤੁਸੀਂ, ਸ਼ੁਰੂ ਤੋਂ ਰੱਖਦੇ ਆ। ਜਿਹੜੇ ਪਹਿਲਾਂ ਸੀਗੇ ਪੰਜਾਬੀ ਵਧੀਆ ਸੀਗੇ, ਹੁਣ ਤੁਸੀਂ ਲੱਗੇ ਹੋ ਆ ਗਲਤ ਬੋਲਣ, ਠੀਕ ਹੈ? ਉਦੋਂ ਤੁਹਾਨੂੰ ਚੇਤਾ ਨਹੀਂ ਆਇਆ, ਠੀਕ ਹੈ? ਸੋ ਮੈਂ ਤਾਂ ਯਾਰ ਇਹੀ ਕਹਿਣਾ ਚਾਹੁੰਦਾ ਆ ਭਰਾ, ਇਦਾਂ ਦਾ ਨਾ ਕੰਮ ਕਰੋ ਕਿ ਚਿੰਗਾਰੀ ਬਾਹਰ ਤੱਕ ਦੇਖ ਰਹੇ ਆ।
ਸਾਰੇ ਵਿਦੇਸ਼।
ਠੀਕ ਹੈ, ਜਿੱਦਣ ਉਦਣ ਚੱਲ ਬਈ ਸਭ ਕੁਝ ਸੜ ਜਾਣਾ, ਅੱਗ ਲੱਗਣੀ ਆ ਪੂਰੇ, ਠੀਕ ਹੈ? ਤੁਸੀਂ ਉਹੀ ਚਾਹੁੰਦੇ ਆ, ਕਹਿ ਰਹੇ ਆ ਕਿ ਇੰਦਰਾ ਗਾਂਧੀ ਵੇਲੇ ਦੋ ਸਿੱਖਾਂ ਨੇ ਮਾਰਿਆ ਸੀ, ਤਾਂ ਯਾਰ ਬਾਈ ਗਲਤੀ ਸੀ, ਠੀਕ ਹੈ? ਜੋ ਸਮਾਂ ਸੀਗਾ ਗਲਤ ਸੀਗਾ, ਆਇਆ ਸੀ, ਬੀਤ ਗਿਆ ਸੋ ਬੀਤ ਗਿਆ ਨਾ।
ਪਰ ਹੁਣ ਤਾਂ ਨਾ ਉਹ ਗਲਤੀ ਦੁਹਰਾਓ। ਕਹਿੰਦੇ ਜੇ ਗਲਤੀ ਇੱਕ ਹੋਵੇ, ਉਹਨੂੰ ਸੁਧਾਰ ਲਓ, ਉਹ ਚੰਗੀ ਗੱਲ ਆ। ਤੁਸੀਂ ਤਾਂ ਉਹੀ ਗਲਤੀ ਫੇਰ ਦੁਹਰਾ ਰਹੇ ਆ, ਹੈਂ? ਤੁਸੀਂ ਤਾਂ ਇਹ ਦੇਖਦੇ ਆ ਕਿ ਵੀ ਪੰਜਾਬੀ ਰੱਬ ਆ, ਭਈਏ ਐਨ ਗੰਦ ਪਾ ਰਹੇ ਆ, ਹੈਂ? ਪੰਜਾਬੀਆਂ 'ਚ ਨਹੀਂ ਕੋਈ ਗੰਦ ਪਾ ਰਿਹਾ। ਲੁੱਟਾਂ ਕਰਦੇ, ਖੋਹਾਂ ਕਰਦੇ, ਬੈਂਕ ਲੁੱਟਣ ਡੇ, ਬਹੁਤ ਕੁਝ ਕਰ ਰਹੇ ਪੰਜਾਬੀ ਯਾਰ। ਹੁਣ ਜੇ ਤੁਸੀਂ ਨਾ ਜੇ ਕਹਿ ਰਹੇ ਆ, ਸਰਚ ਕਰੋ, ਹਰੇਕ ਚੌਂਕੀ 'ਚ ਜਾਓ, ਹਰੇਕ ਥਾਣੇ 'ਚ ਜਾਓ, ਜਾ ਕੇ ਕ੍ਰਿਮੀਨਲ ਰਿਕਾਰਡ ਚੈੱਕ ਕਰਿਓ ਕਿ ਪ੍ਰਵਾਸੀਆਂ ਨੇ ਕਿੰਨਾ ਕੀਤਾ ਜਾਂ ਭਈਆਂ ਨੇ ਕਹਿ ਲਓ ਕਿੰਨਾ ਕੀਤਾ ਕ੍ਰਾਈਮ, ਠੀਕ ਹੈ? ਥਾਣਿਆਂ 'ਚ ਜਾ ਕੇ ਚੈੱਕ ਕਰੋ, ਪੰਜਾਬੀ ਨਿਕਲਣਗੇ, ਪੰਜਾਬੀ ਨਿਕਲਣਗੇ ਜ਼ਿਆਦਾਤਰ, ਠੀਕ ਹੈ? 100 ਚੋਂ 80% ਕ੍ਰਿਮੀਨਲ ਪੰਜਾਬੀ ਆ ਪੰਜਾਬ 'ਚ ਕਰ ਰਿਹਾ ਹੈ, ਪਰ ਬਦਨਾਮ ਕੌਣ ਹੋ ਰਿਹਾ? ਪ੍ਰਵਾਸੀ। ਇਹਨੂੰ ਕਹਿੰਦੇ ਦੋਗਲਾ। ਭਾਈ ਯਾਰ, ਇੱਦਾਂ ਦਾ ਕੰਮ ਨਾ ਕਰੋ, ਠੀਕ ਹੈ? ਮੈਂ ਨਹੀਂ ਵੀਡੀਓ ਪਾਉਣੀ ਸੀਗੀ, ਪਰ ਪਾਉਣੀ ਪਈ। ਸਾਲਾ ਦਿਮਾਗ ਖਰਾਬ ਕੀਤਾ ਪਿਆ ਹੈ। ਜਣਾ ਖਣਾ ਮੋਬਾਈਲ ਲੈ ਕੇ ਲੱਗਾ ਆ ਕਿ ਆਹ ਇਦਾਂ ਕਰਦੇ ਆ ਜੀ, ਉਦਾਂ ਕਰਦੇ, ਨਿੱਕੀ ਨਿੱਕੀ ਗੱਲ ਫੜਨ ਡਏ ਆ। ਕੋਈ ਨਾ ਪੁੱਤ, ਇਹ ਵੀ ਹੋਊਗਾ, ਤੁਸੀਂ ਜੋ ਚਾਹੁੰਦੇ ਹੋ ਉਹੀ ਹੋ ਜਾਊਗਾ। ਫੇਰ ਬਾਅਦ 'ਚ ਕਹੋਗੇ ਤੁਸੀਂ ਰੋਣਾ, ਬਾਅਦ ਤੁਸੀਂ ਕਹੋਗੇ ਕਿ ਬਈ ਅਸੀਂ ਤਾਂ ਇਹ ਗੱਲ ਕਹੀ ਸੀ ਕਿ ਪੰਜਾਬ 'ਚ ਜ਼ਮੀਨ ਨਾ ਲੈਣ, ਲਾਅ ਪਾਸ ਹੋ ਜਾਣ, ਪਰ ਇਹਨਾਂ ਨੇ ਤਾਂ ਜੀ ਵੱਢਣੇ ਸ਼ੁਰੂ ਕਰਤੇ ਤੇ ਕੋਈ ਗਲਤ ਕੰਮ ਸਾੜਨਾ ਸ਼ੁਰੂ ਕਰਤਾ। ਅਸੀਂ ਨਹੀਂ ਲੜਾਈ ਕੀਤੀ, ਅਸੀਂ ਨਹੀਂ ਮਾਰਿਆ ਕੋਈ ਭਈਆ ਅੱਜ ਤੱਕ। ਇਹ ਆਹ ਗੱਲ ਆ ਜਾਣੀ ਆ, ਠੀਕ ਹੈ? ਰੌਲਾ ਤੁਸੀਂ ਪਾ ਰਹੇ ਆ, ਠੀਕ ਹੈ? ਹਰ ਕੋਈ ਦੇਖ ਰਿਹਾ ਹੈ ਭਾਈ, ਹਰ ਕੋਈ ਦੇਖ ਰਿਹਾ ਆ, ਠੀਕ ਹੈ? ਪਰ ਪੰਜਾਬ ਦਾ ਨਾਂ ਬਹੁਤ ਵਧੀਆ ਆ ਭਾਰਤ 'ਚ। ਮੈਂ ਇਹ ਨਹੀਂ ਕਹਿੰਦਾ, ਭਾਰਤ 'ਚ ਸਭ ਨਾਲੋਂ ਚੰਗਾ ਸਟੇਟ ਪੰਜਾਬ ਨੂੰ ਸਮਝਦੇ ਆ ਕਿ ਪੰਜਾਬ 'ਚ ਕੋਈ ਭੁੱਖਾ ਨਹੀਂ ਮਰ ਸਕਦਾ।
ਇੱਥੇ ਲੰਗਰ ਪਾਣੀ ਸਾਰਾ।
ਗੁਰੂਆਂ ਦੀ ਧਰਤੀ ਆ, ਫਕੀਰਾਂ ਦੀ ਧਰਤੀ ਆ, ਸਭ ਦੀ ਆ, ਠੀਕ ਆ? ਤਾਂ ਹੀ ਇੱਥੇ ਆਉਂਦੇ ਆ, ਸਹਾਰਾ ਲੈਂਦੇ ਆ, ਭਾਜੀ ਕਹਿੰਦੇ ਆ, ਸਰਦਾਰ ਜੀ ਕਹਿੰਦੇ ਆ। ਸਰਦਾਰ ਬੰਦੇ ਨੂੰ ਤੇ ਇੱਜ਼ਤ ਬਹੁਤ ਆ। ਤੁਸੀਂ ਇੱਜ਼ਤ ਨਾ ਵਿਗਾੜੋ ਆਪਣੀ, ਤੁਸੀਂ ਆਪ ਆਪਣੀ ਇੱਜ਼ਤ ਵਿਗਾੜ ਰਹੇ ਆ। ਕਹਿੰਦੇ ਆ ਨਾ, ਉਛਾਲ ਰਹੇ ਆ, ਇਹ ਉਛਾਲਣ ਵਾਲੀ ਗੱਲ ਆ, ਆਪਣੀ ਇੱਜ਼ਤ ਉਛਾਲ ਰਹੇ ਆ, ਠੀਕ ਆ? ਇੱਥੇ ਨਹੀਂ ਤੁਹਾਡੇ ਕੋਲ ਕੰਮ ਹੋਣਾ। ਕਹਿ ਰਹੇ ਆ ਕਿ 30 ਰੁਪਏ ਦੀ ਹੈ ਬਈ, 30 ਰੁਪਏ ਦੀ ਟਿਕਟ ਲੈ ਕੇ ਤੇ 300 ਦੀ ਲੈ ਕੇ ਆ ਗਏ, ਜਿੰਨੀ ਟਿਕਟ ਹੈ ਉਨੀ ਲੈ ਕੇ ਆ ਰਹੇ ਆ, ਕੋਈ ਰੋਕ ਨਹੀਂ ਸਕਦਾ। ਹਾਂ, ਹੁਣ ਤਾਂ ਤੁਸੀਂ ਸਰਕਾਰ ਨੂੰ ਕਹਿ ਕੇ ਇਹ ਕਹਿ ਸਕਦੇ ਕਿ ਵੈਰੀਫਿਕੇਸ਼ਨ ਕਰੋ, ਇਹ ਕਰੋ, ਪਰ ਇੰਨਾ ਨਹੀਂ ਕਿਸੇ ਟਾਈਮ ਆ। ਬਟ ਹਾਂ, ਜਿਨ੍ਹਾਂ ਕੋਲ ਲੱਗਦੇ ਆ ਕੰਮ ਤੇ, ਜਿੱਥੇ ਰਹਿੰਦੇ, ਉਹ ਕਰ ਸਕਦੇ ਆ, ਉਹ ਮਨਾ ਕਰ ਸਕਦੇ ਆ ਕਿ ਬਈ ਉਹ ਨਹੀਂ ਰੱਖਣਾ। ਜਦ ਕਿ ਦੋਗਲੇ ਪੰਜਾਬੀ ਆ, ਰੱਖਦੇ ਵੀ ਪੰਜਾਬੀ ਆ, ਹੈਂ ਵੀ ਉਹੀ ਦੇ ਰਹੇ ਆ, ਹੈਂ? ਤੁਹਾਨੂੰ ਲਾਲਚ ਆ ਕਿ ਬਈ ਉਹ ਆ ਜਾਵੇ, ਸਾਨੂੰ ਕਿਰਾਇਆ ਮਿਲੇ, ਉਹ ਮਿਲੇ, ਹਨਾ?
ਹਾਂ, ਮਕਾਨ ਬਣਾ ਕੇ ਚਲਾ ਲੈਂਦੇ।
ਬਾਅਦ 'ਚ ਗਾਲਾਂ ਵੀ ਕੱਢ ਰਹੇ ਆ ਕਿ ਗੰਦ ਪਾ ਰਹੇ ਆ। ਇਹ ਤਾਂ ਹੋ ਗਿਆ ਦੋਗਲਾਪਨ।
ਗਲਤ ਗੱਲ ਆ ਪੰਜਾਬੀਓ, ਤੁਸੀਂ ਲਾਲਚ ਤੁਹਾਡਾ ਵੱਡਾ ਆ, ਤੁਹਾਡਾ ਲਾਲਚ ਵੱਡਾ ਆ, ਤਾਂ ਤੁਸੀਂ 20-20 ਲੱਖ ਲਾ ਕੇ ਜਾ ਰਹੇ ਆ ਵੀ ਅਸੀਂ 2-2 ਲੱਖ ਕਮਾਵਾਂਗੇ, ਸ਼ੌਂਕ ਪੁਗਾਵਾਂਗੇ। ਤੁਸੀਂ ਸ਼ੌਂਕ ਲਈ ਜਾ ਰਹੇ ਆ। ਕੰਮ ਇੱਥੇ ਖੋਲ੍ਹੋ, ਇੱਥੇ ਲਾ ਲਓ, ਇੱਥੇ ਮਰਦੇ ਆ। ਇੱਥੇ ਵੀ ਕਹੋਗੇ ਸਰਕਾਰਾਂ ਜੀ ਇਹ ਆ ਉਹ ਆ, ਸਾਰੇ ਤੁਹਾਡੇ ਲਈ ਆ ਸਰਕਾਰਾਂ, ਹੈਂ? ਲਾਲੇ ਵੀ ਕਰ ਹੀ ਰਹੇ, ਲਾਲਿਆਂ ਦੇ ਮੁੰਡੇ ਕਿਉਂ ਨਹੀਂ ਜਾ ਰਹੇ ਬਾਹਰ, ਹੈਂ? ਲਾਲੇ ਇੱਥੇ ਕੰਮ ਕਰਦੇ ਆ। ਤੁਸੀਂ ਬਸ ਸਿਰਫ ਜੱਟਾਂ ਦੇ ਜਾਓਗੇ ਜਾਂ ਆਪਣੇ ਹੁਣ ਕਹਿ ਲਓ ਛੋਟੇ ਮੋਟੇ ਮੁਲਕਾਂ 'ਚ, ਦੁਬਈ 'ਚ ਆਪਣੇ ਆਧਰਮੀਆਂ ਦੇ, ਰਵਿਦਾਸੀਆਂ ਦੇ ਜਾ ਰਹੇ ਆ, ਹਨਾ? ਕੋਈ ਜਾ ਰਹੇ, ਲਾਲਿਆਂ ਦੇ ਕਿਉਂ ਨਹੀਂ ਜਾ ਰਹੇ ਆ? ਉਹਨਾਂ ਨੇ ਇੱਥੇ ਬਿਜ਼ਨਸ ਸੈੱਟ ਕੀਤਾ, ਅਗਲੇ ਇੱਥੇ ਨੋਟ ਛਾਪ ਰਹੇ 3-3 ਲੱਖ ਰੁਪਈਆ ਮਹੀਨਾ। ਤੁਹਾਤੋਂ ਕਿਉਂ ਨਹੀਂ ਹੁੰਦਾ ਆ? ਤੁਸੀਂ ਚਿੱਤਰ ਧੋਣੇ ਆ ਲੋਕਾਂ ਦੇ ਜਾ ਕੇ ਬਾਹਰ, ਗੋਰਿਆਂ ਦੇ। ਇੱਥੇ ਤੁਹਾਨੂੰ ਸ਼ਰਮ ਆਉਂਦੀ ਆ, ਹੈਂ? ਇੱਥੇ ਤੁਹਾਨੂੰ ਸ਼ਰਮ ਆਉਂਦੀ ਆ ਕੰਮ ਕਰਨੇ 'ਚ। ਸੋ ਇਹ ਗੱਲਾਂ ਭਾਜੀ ਬਹੁਤ ਨੇ। ਚੰਗਾ ਮਾੜਾ ਇਨਸਾਨ ਹਰ ਧਰਮ 'ਚ ਆ, ਹਰ ਜਾਤ 'ਚ ਆ, ਠੀਕ ਆ। ਪਰ ਮੈਂ ਇਹ ਨਹੀਂ ਕਹਿੰਦਾ ਮੈਂ ਉਹਨਾਂ ਦਾ ਪੱਖ ਲੈ ਰਿਹਾ ਆ ਭਾਈ, ਮੈਨੂੰ ਨਾ ਯਾਰ ਗੱਲ ਜਿਹੜੀ ਫੈਕਟ ਦੀ ਆ ਉਹੀ ਕਰ ਰਿਹਾ ਆ। ਬਾਕੀ ਜੇ ਮੇਰੇ ਤੋਂ ਕੁਝ ਗਲਤ ਹੋਇਆ, ਉਹਦੇ ਲਈ ਮਾਫੀ ਚਾਹੁੰਦਾ ਆ। ਕਮੈਂਟਾਂ 'ਚ ਜਿਹਨੇ ਭੈਣ ਚੋਦਾਈ ਮੈਨੂੰ ਗਾਲਾਂ ਕੱਢੀਆਂ, ਉਹਦੀ ਮਾਂ ਭੈਣ ਦੇ ਡੈਸ਼ ਤੇ ਡੈਸ਼ ਆ ਆ ਮੇਰਾ, ਠੀਕ ਆ? ਸਮਝ ਲੱਗੀ? ਜੇ ਕਿਸੇ ਨੂੰ ਵੀਡੀਓ ਭਰਾ ਮੇਰਿਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, ਠੀਕ ਹੈ? ਮੈਂ ਪਾਉਣੀ ਨਹੀਂ ਸੀ, ਪਰ ਇਹ ਨਹੀਂ ਪੰਜਾਬੀਆਂ ਨੇ ਜਿਹੜੇ ਦੱਲੇ ਆ ਨਾ, ਇਹ ਮਜਬੂਰ ਕੀਤਾ। ਬਾਕੀ ਜਿਹੜੇ ਜਿਹੜੇ ਬੰਦੇ ਪੋਜ਼ਿਟਿਵ ਆ, ਉਹਨਾਂ ਲਈ ਮੇਰਾ ਸਲਾਮ ਆ। ਜਿਹੜੇ ਨੈਗੇਟਿਵ ਕਰੂਗੇ ਕਮੈਂਟ, ਉਹਨਾਂ ਲਈ ਆ ਆ। ਠੀਕ ਹੈ ਜੀ।
ਆ ਦੇਖ, ਆ ਦੇਖ ਓਏ।